ਹਾਂ, ਛੋਟ ਤਾਂ ਜ਼ਰੂਰੀ ਹੈ।
ਸਾਡੇ ਤਾਂ ਰਿਵਾਜ ਆ ਭਾਈ।
ਛੋਟ ਦਾ ਰਿਵਾਜ ਆ।
ਹੋਵੇ ਨਾ ਹੋਵੇ।
ਅਸੀਂ ਛੋਟ ਬਿਨਾਂ ਕਿ ਤੁਰਦੇ ਨਹੀਂ ਹੈਗੇ।
ਅਸੀਂ ਇਹ ਨਹੀਂ ਕਹਿੰਦੇ ਵੀ ਇੰਨੇ ਦੇ ਦੇ।
ਹਾਂ।
ਤਾਂ ਖੁਸ਼ੀ ਦੇ ਦੇਣੀ।
ਲੋ ਜੀ, ਸਟਾਰਟਿੰਗ ਕਰ ਲਓ ਚੈੱਕ, ਪੂਰਾ ਓਕੇ ਟਰੈਕਟਰ ਹੈ ਨਾ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਆਪਾਂ ਪਹੁੰਚ ਗਏ ਜੀ ਗੱਡੀ ਲੈਣ ਕਾਲੇ ਵੀਰ ਵਾਲੀ, ਤੇ ਜਲੰਧਰ ਤੇ ਆਪਣਾ ਜਿਹੜਾ ਰੋਡ ਪੈਂਦਾ ਏ, ਉਹ ਰੋਡ ਤੇ ਪਹੁੰਚੇ ਹੋਏ ਆ। ਤੇ ਆਜੋ ਬਾਈ, ਤੇ ਆਪਣੇ ਸਬਸਕ੍ਰਾਈਬਰ ਬਾਈ ਵੀ ਪਹੁੰਚੇ ਹੋਏ ਮਿਲਣ ਆਪਾਂ ਨੂੰ, ਸਪੈਸ਼ਲ ਆਏ ਆ ਬਾਈ ਅੱਜ। ਬਾਈ ਕਹਿੰਦੇ ਤੁਸੀਂ ਆਉਂਗੇ ਤੁਸੀਂ ਦੱਸਿਓ, ਤੇ ਅੱਜ ਤੁਹਾਨੂੰ ਮਿਲਾਉਂਦੇ ਆ ਆਪਾਂ ਨੇ ਵੀ ਕੌਣ ਕੌਣ ਆਇਆ ਅੱਜ, ਵੀਡੀਓ 'ਚ ਬਣੇ ਰਹੋ ਜੀ। ਤੇ ਲੋ ਜੀ ਬਾਈ, ਪਹੁੰਚ ਗਏ ਗੱਡੀ ਕੋਲ, ਗੱਡੀ ਧੋ ਧੂ ਕੇ ਰੈਡੀ ਹੋ ਗਈ। ਤੇ ਜਗਦੀਪ ਬਾਈ ਚੈੱਕ ਕਰ ਰਿਹਾ। ਹੋਈ ਦੀ ਵੀਰੇ, ਕਿਆ ਹਾਲ ਹੈ? ਠੀਕ ਠਾਕ ਹੋ ਗਈ ਗੱਡੀ ਰੈਡੀ ਐ ਨਾ?
ਐ ਨਾ।
ਉਦਣ ਨਾਲੋਂ ਤਾਂ ਹੁਣ ਦੁੱਗਣੀ ਦਿਖ ਰਹੀ ਗੱਡੀ, ਉਦਣ ਧੋਤੀ ਵੀ ਨਹੀਂ ਸੀ ਆ।
ਉਦੋਂ ਤਾਂ ਫਿਰ ਇੱਥੇ ਮਿੱਟੀ 'ਚ ਖੜੀ।
ਹਾਂ, ਉਦਣ ਆਇਓ ਖੜੀ ਸੀ। ਠੀਕ ਆ, ਠੀਕ ਆ। ਤੇ ਦੇਖ ਲਾ ਬੰਦੇ ਆਪਾਂ ਤੋਂ ਪਹਿਲਾਂ ਖੜੇ ਤੇ ਮਿਲਣੇ ਵਾਲੇ।
ਦੇਖ ਲੈ ਯਾਰ।
ਹੈਂ?
ਮੁੰਡੇ ਨੇ ਛੁੱਟੀ ਕਰ ਲਈ, ਕਹਿੰਦਾ ਸਕੂਲ ਨਹੀਂ ਗਏ।
ਦੋਹੇ ਮੁੰਡੇ ਸਕੂਲ ਨਹੀਂ ਗਏ।
ਸਕੂਲ ਨਹੀਂ ਗਏ।
ਹਾਂ, ਠੀਕ ਆ। ਪਿਆਰ ਦੀ ਗੱਲ ਹੁੰਦੀ ਬਾਈ।
ਪਿਆਰ ਦੀ ਜੀ, ਹੈਂ? ਪਿਆਰ ਦੀ, ਬਿਲਕੁਲ।
ਦੇਖ ਲੈ ਬਾਈ ਨਾਲ ਉਦਣੇ ਫੋਨ ਆ ਗਿਆ ਤਾਂ ਫਿਰ ਆਪਾਂ ਗਏ ਆ।
ਹਾਂ, ਹਾਂ, ਅੱਛਾ।
ਕਹਿੰਦਾ ਬਾਈ ਕੋਲੋਂ ਲੰਘ ਗਏ, ਮੈਂ ਕਿਹਾ ਬਾਈ ਸਾਨੂੰ ਥੋੜੀ ਪਤਾ ਤੁਹਾਡਾ ਏਰੀਆ।
ਅੱਛਾ। ਤੇ ਬਾਈ ਪੁੱਛਦਾ, ਕਹਿੰਦਾ ਕਾਲਾ, ਮੈਂ ਕਾਲੇ ਨੂੰ ਅੱਜ ਕੰਮ ਤਾਂ ਜ਼ਰੂਰੀ ਆ ਕੋਈ।
ਹਾਂ ਬਾਈ, ਕਾਲਾ ਬਾਈ ਅੱਜ ਥੋੜਾ ਜਿਹਾ ਕਿਤੇ ਰਿਸ਼ਤੇਦਾਰੀ 'ਚ ਬਿਜੀ ਆ ਕਿਤੇ, ਤਾਂ ਕਰਕੇ ਨਹੀਂ ਆਇਆ, ਨਹੀਂ ਤਾਂ 100% ਆਉਣਾ ਤਾਂ ਬਾਈ
ਨਾ, ਉਹਨਾਂ ਦਾ ਨਾਲ ਤਾਂ ਉਹ ਤਾਂ ਪੱਕਾ ਤਾਂ।
ਉਹ ਤਾਂ ਹੁਣ ਵੀ ਫੋਨ ਕਰੀ ਗਿਆ ਰਸਤੇ 'ਚ, ਹੈਨਾ। ਠੀਕ ਆ, ਠੀਕ ਆ।
ਵਧੀਆ ਬਣ ਗਿਆ।
ਹੋਰ, ਹੋਰ।
ਸਾਫ਼ ਆ ਜੀ।
ਹਾਂ ਨਾ, ਗੱਡੀ ਵਧੀਆ ਬਾਈ ਐਨ। ਉਦਣ ਨਾਲੋਂ ਤਾਂ ਹੁਣ ਗੱਡੀ ਵੱਧੇ ਦਿਖ ਰਹੀ ਆ, ਉਦਣ ਥੋੜੀ ਜਿਹੀ ਮਿੱਟੀ ਮੁੱਟੀ ਪਈ ਵੀ ਤੀ। ਹੋਰ ਕਾਲੇ ਵੀਰੇ, ਕਿਆ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਪਹੁੰਚ ਗਏ ਫਿਰ ਗੱਡੀ ਕੋਲ ਅੱਜ?
ਹਾਂ ਜੀ, ਹਾਂਜੀ, ਪਹੁੰਚ ਗਏ।
ਠੀਕ ਆ। ਕਾਲਾ ਦਾ ਬਾਈ ਪਰਸੋਂ ਦਾ ਹੀ ਉਤਾਵਲਾ ਹੋਇਆ ਵਾ, ਤੇ ਬਾਈ ਚਾਅ ਵੀ ਹੁੰਦਾ ਕਾਲੇ ਬਾਈ ਨੇ ਗੱਡੀ ਵੀ ਬਹੁਤ ਟਾਈਮ ਬਾਅਦ ਲਈ ਆ। ਠੀਕ ਨਹੀਂ ਕਾਲੇ ਬਾਈ?
ਪਹਿਲਾਂ ਬੇਗੀ ਦੀ ਨਾ।
ਹਾਂ।
ਕੰਮ ਖਰਾਬ।
ਪਹਿਲਾਂ ਬਾਈ ਕੋਲ ਗੱਡੀ ਸਵਿਫਟ, ਜਾਤੇ ਬਾਅਦ ਯਾਨੀ ਕਿ ਹੁਣ ਸਭ ਬਣਿਆ।
ਹਾਂ।
ਠੀਕ ਆ। ਤੇ ਕਾਲੇ ਵੀਰ ਦੇ ਐਨ ਧੋਤੇ ਤੇ ਐਨ ਹੋ ਗਈ ਵਧੀਆ।
ਉਦੋਂ ਦੇਖ ਲਾ, ਉਹ ਮਿੱਟੀ ਮੁੱਟੀ ਪਈ ਸੀ ਨਾ ਉਦੋਂ।
ਹਾਂ, ਅੱਜ ਐਨ ਵਧੀਆ ਬਣ ਗਈ। ਠੀਕ ਆ ਜੀ। ਤੇ ਬਾਈ ਜੱਗੇ ਹੈਂ?
ਨਵੀਂ ਪਈ ਬਿਲਕੁਲ। ਨਵੀਂ ਓ ਆ।
ਹਾਂ ਹਾਂ, ਅੱਜ ਬੰਦਾ ਸਾਡੇ ਨਾਲ ਨਵਾਂ ਆ ਗਿਆ, ਦੇਖ ਲਓ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ, ਠੀਕ ਠਾਕ ਆ?
ਹਾਂ, ਵਧੀਆ ਵਧੀਆ ਜੀ।
ਠੀਕ ਆ ਜੀ।
ਚਲੋ ਕਾਲੇ ਨੂੰ ਵਧਾਈਆਂ ਹੋ ਗਈਆਂ ਭਾਈ, ਗੱਡੀ ਨਵੇਂ ਨਾਲੋਂ ਵੀ ਵਧੀਆ ਮਿਲ ਗਈ ਐਨ।
ਹਾਂਜੀ, ਹਾਂਜੀ, ਹਾਂਜੀ।
ਸਾਂਭੀ ਵੀ ਗੱਡੀ ਆ।
ਹਾਂਜੀ, ਹਾਂ।
ਠੀਕ ਆ, ਬੰਦਾ ਬਾਹਰ ਚਲੇ ਗਿਆ।
ਠੀਕ ਆ ਜੀ। ਬਾਈ ਆ ਜਾਓ ਮਾੜਾ ਜਿਹਾ ਵਿੱਚ ਨੂੰ, ਆ ਜਾਓ ਬੁੱਗੇ ਨਾਲ।
ਆ ਜਾਓ ਜੀ, ਥੋੜੀ ਵੀ ਬਣ ਜਾਵੇ।
ਤੇ ਲੋ ਜੀ, ਇਹ ਵੀਰ ਨਾਲ ਹੀ ਲੋਕਲ ਹੈ ਭੋਗਪੁਰ ਤੋਂ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਉਹਨਾਂ ਨੂੰ ਬੁਲਾ ਲਓ ਨਾਲ ਬੱਚਿਆਂ ਨੂੰ।
ਆ ਜਾਓ ਬੱਚਿਓ, ਆ ਜਾਓ।
ਬਾਈ ਦੇਖ ਲਓ, ਅੱਜ ਬੱਚੇ ਦੋਹੇ ਮੁੰਡੇ ਸਕੂਲ ਨਹੀਂ ਗਏ।
ਹਾਂ, ਕਹਿੰਦੇ ਵੀ ਬਾਈਆਂ ਨੇ ਆਉਣਾ ਅੱਜ, ਵੀ ਮਿਲ ਕੇ ਆਉਣਾ।
ਜੀ, ਮਿਲ ਕੇ ਆਉਣਾ, ਦੇਖ ਲਓ।
ਮਿਲ ਕੇ ਆਉਣਾ ਅੱਜ। ਚਲੋ ਸ਼ੁਕਰ ਆ ਭਾਈ।
ਕਿੱਡੀ ਬੜੀ ਗੱਲ ਆ ਜੀ।
ਹਾਂ।
ਹੈ ਜੀ।
ਤੇ ਅਗਲਾ ਇੱਕ ਕਹਿੰਦਾ ਵੀ ਸਾਹਮਣੇ ਦੇਖਣਾ ਬਾਈ।
ਹਾਂਜੀ, ਹਾਂ।
ਕਰਕੇ ਸਾਰੀ ਪਛਾਣ ਬਣੀ ਹੈ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਹੁਤ ਵਧੀਆ।
ਅਗਲਾ ਫੋਟੋ ਪਰ ਦੇਖਦਾ।
ਹਾਂਜੀ, ਹਾਂਜੀ, ਉਹੀ ਗੱਲ ਹੈ ਜੀ।
ਹਾਂਜੀ, ਹਾਂਜੀ।
ਬਿਲਕੁਲ। ਇਹ ਬਾਈ ਨੇ ਆਪਣੇ ਕੋਲ ਰੋਪੜ ਵੀ ਆ ਕੇ ਮਿਲ ਕੇ ਗਏ ਸੀ।
ਅੱਛਾ, ਦੱਸਦਾ ਬਾਈ।
ਇਹਨਾਂ ਨੇ ਟਰੈਕਟਰ ਲੈਣਾ ਸੀ ਫਾਰਮ ਟਰੈਕ।
ਅੱਛਾ।
ਤੇ ਫਿਰ ਇਹਨਾਂ ਨੇ ਬਾਅਦ ਚ ਇਹਨਾਂ ਨੂੰ ਲੋਕਲ 60 ਮਿਲ ਗਿਆ ਸੀ ਕਿਤੋਂ ਚੱਲਦਾ।
ਅੱਛਾ।
ਟਰੈਕਟਰ ਬਹੁਤ ਸਾਫ ਆ, ਆਪਾਂ ਨੇ ਨਾ ਟਰੈਕਟਰ ਦੇਖ ਕੇ ਜਾਣਾ ਅੱਜ।
ਠੀਕ ਹੈ, ਠੀਕ ਹੈ।
ਹਾਂ ਹਾਂ। ਤੇ ਬਾਈ ਨੇ ਕਹਿੰਦੇ ਹੁਣ ਹਾਂਜੀ, ਹਾਂ।
ਤੂੰ ਦੱਸਦਾ ਤਾਂ ਇਹਨਾਂ ਕੋਲ?
ਅੱਛਾ। ਬਾਈ ਨੇ ਕਹਿੰਦਾ ਵੀ ਕੰਮ ਕਰ।
ਦੱਸਦਾ ਤੂੰ।
ਉਹੀ ਹੈ ਜੀ।
ਉਹੀ ਆ।
ਜਿਹੜਾ ਤੁਹਾਨੂੰ ਦੱਸਦਾ 17 ਮਾਡਲ।
ਹਾਂ, ਹਾਂ, ਅੱਛਾ।
ਤੁਹਾਡੇ ਵਾਲੇ ਨਾਲ ਦਾ ਹੀ ਇਹਨਾਂ ਕੋਲ ਵੀ।
ਅੱਛਾ, ਅੱਛਾ।
ਹਾਂਜੀ ਹਾਂ, ਯਾਨੀ ਕਿ ਬਾਈ ਨੇ 60 ਦੇ ਸ਼ੌਕੀਨ ਤੇ ਲੈਣ ਦੇ।
ਤੇ ਫਿਰ ਇਹਨੂੰ ਮਿਲ ਗਿਆ ਸੀ ਲੋਕਲ ਟਰੈਕਟਰ। ਟਰੈਕਟਰ ਸਾਫ਼ ਹੈ ਬਾਈ ਨਾਲ।
ਨਹੀਂ ਤਾਂ ਜੱਗੂ ਭਾ ਦੀ ਡਿਊਟੀ ਲਾਈ, ਮੈਂ ਕਿਹਾ ਲੱਭ ਕੇ ਦੇ ਕੋਈ।
ਹਾਂਜੀ ਹਾਂਜੀ।
ਹਾਂ, ਉਹ ਤੋਂ 45 ਦੇਖ ਕੇ ਆਈ ਭਾਜੀ।
ਹਾਂਜੀ ਹਾਂਜੀ।
ਹਾਂਜੀ।
ਆਪਣਾ ਇੱਧਰ ਆਪਣਾ ਪਿੰਡ ਨੇੜੇ ਹੀ ਹੈ, ਕਿਹੜਾ ਪਿੰਡ ਹੈ ਜੀ?
ਲਾਗੇ ਨਡਾਲੀ ਪਿੰਡ ਹੈ ਆਪਣਾ।
ਨਡਾਲੀ ਪਿੰਡ ਹੈ ਜੀ।
ਹਾਂਜੀ, 12 ਕਿਲੋਮੀਟਰ ਇੱਥੋਂ ਪੈਂਦਾ ਆਪਣਾ।
ਓਕੇ ਜੀ।
ਹਾਂਜੀ ਹਾਂਜੀ, ਭੁਲੱਥ ਰੋਡ ਤੇ।
ਜਿੱਦਣ ਆਪਾਂ ਉਦਣ ਵੀਡੀਓ ਬਣਾ, ਉਦਣ ਬਾਈ ਦਾ ਉਦਣੇ ਫੋਨ ਆ ਗਿਆ ਸੀ ਸ਼ਾਮ ਨੂੰ।
ਹਾਂ, ਮੈਂ ਸ਼ਾਮੀਂ ਵੀਡੀਓ ਵੇਖੀ ਬੱਚਿਆਂ ਨੇ ਜਦੋਂ।
ਅੱਛਾ ਜੀ।
ਦੇਖਿਆ, ਕਹਿੰਦੇ ਤੇ ਸਾਰੇ ਕਹਿੰਦੇ ਭੰਡਾਰੀ ਕੋ ਆਏ ਨੇ।
ਅੱਛਾ ਜੀ, ਠੀਕ ਆ।
ਤੇ ਫੇਰ ਮੈਂ ਤਾਂ ਤੁਹਾਨੂੰ ਫੋਨ ਕਰਿਆ ਸੀ, ਮੈਂ ਕਿਹਾ ਸਾਡੇ ਏਰੀਏ 'ਚ ਹੋ ਕੇ ਮੁੜ ਚੱਲੇ ਹਾਂ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਪਹਿਲਾਂ ਜਦੋਂ ਵੀਡੀਓ ਪਹਿਲਾਂ ਪਾਈ ਵੀ ਹੁੰਦੀ ਵੀ ਸੀ।
ਹਾਂ, ਹਾਂਜੀ ਹਾਂਜੀ। ਆਓ ਫਿਰ ਤਾਂ, ਹਾਂ ਜੀ, ਉਹ ਤਾਂ ਹੈ ਜੀ।
ਹੁਣ ਬਾਅਦ ਚ ਦੇਖਿਆ ਇਹਨਾਂ ਨੇ।
ਉਦਣ ਵੀ ਸਾਡਾ ਕੋਈ ਹੈ ਨਹੀਂ ਤਾਂ, ਇਹਨਾਂ ਨੇ ਉਦਾਂ ਹੀ ਵੀਡੀਓ ਦੇਖ ਲਈ ਕੱਢ ਕੇ ਭੰਡਾਰੀ ਦੀਆਂ ਜੀ।
ਠੀਕ ਹੈ।
ਰਾਤ ਰਾਤ ਸਲਾਹ ਬਣ ਗਈ, ਕਹਿੰਦੇ ਚਲੋ ਭੰਡਾਰੀ ਕੋਲ ਨੂੰ। ਭੰਡਾਰੀ ਕੋਲ ਸਾਡੇ ਪੈਰ ਨਹੀਂ ਲੱਗੇ। ਭੰਡਾਰੀ ਦਾ ਕੰਮ ਪੂਰਾ ਚੱਕਵਾਂ ਹੈ।
ਠੀਕ ਹੈ, ਠੀਕ।
ਹਾਂ, ਉਦਣ ਬਾਈ ਇਹਨਾਂ ਕੋਲ ਵੀ ਬਸ
ਬਾਕੀ ਨਾਲੇ ਇਹ ਹੁੰਦਾ, ਜਿਹੜੀ ਚੀਜ਼ ਕਿਸਮਤ 'ਚ ਹੋਵੇ, ਕਰਮਾਂ 'ਚ ਹੋਵੇ, ਉਹੀ ਮਿਲਦੀ ਹੈ।
ਗੱਲ ਤਾਂ
ਹੈਨਾ?
ਹਾਂਜੀ।
ਹਾਂ, ਇਹ ਜੇ ਲੈ ਕੇ ਹੀ ਇਹ ਜਾਣੀ ਸੀ।
ਬਿਲਕੁਲ ਜੀ, ਬਿਲਕੁਲ।
ਭੰਡਾਰੀ ਕੋਲ ਨਹੀਂ ਕੰਮ ਸੂਤਰ।
ਨਾਲੇ ਹੋਰ ਹੈ ਜੀ ਬਾਈ, ਸਾਡੇ ਏਰੀਏ ਵਿੱਚ ਜਿੰਨਾ ਮੈਂ ਕਹਿੰਦਾ ਸਾਡੇ ਡੀਲਰ ਬੈਠਾ ਕਾਰਾਂ ਦਾ ਮੋਹਾਲੀ, ਚੰਡੀਗੜ੍ਹ, ਪੂਰੇ ਪੰਜਾਬ 'ਚ ਨਹੀਂ ਹੈਗਾ।
ਬਿਲਕੁਲ। ਨਹੀਂ ਹੈਗਾ, ਨਹੀਂ ਹੈਗਾ।
ਠੀਕ, ਉੱਥੇ ਇੰਨੇ ਡੀਲਰ ਬੈਠੇ ਆ, ਪਰ ਦੇਖ ਲਓ ਵੀ ਅਸੀਂ ਆਪਣਾ 100 ਕਿਲੋਮੀਟਰ ਛੱਡ ਕੇ ਏਰੀਆ ਕਿੱਥੇ ਆਏ ਜੀ।
ਹਾਂ ਜੀ, ਹਾਂ।
ਠੀਕ ਨਹੀਂ? ਹਾਂ।
ਜਿਹੜੀ ਚੀਜ਼ ਕਰਮਾਂ 'ਚ ਹੋਵੇ, ਜਿੱਥੇ
ਜਿਹੜੀ ਦਾਣਾ ਪਾਣੀ
ਬਸ, ਬਸ।
ਦਾਣਾ ਪਾਣੀ ਲਿਖਿਆ ਹੋਵੇ, ਹਨਾ, ਇੱਥੇ ਦੋ ਵਾਰੀ ਹੋ ਕੇ ਜਾਣਾ ਸੀ ਤੁਸੀਂ ਇੰਨੇ ਦਿਨਾਂ 'ਚ, ਨਹੀਂ ਤਾਂ ਕਿੱਥੇ ਆਉਣਾ?
ਉੱਥੇ ਹੀ ਜਾਣਾ ਜੀ। ਬਸ ਬਸ, ਉਹੀ ਗੱਲ ਹੈ ਜੀ।
ਹਾਂ ਜੀ, ਹਾਂ।
ਹਾਂ ਜੀ, ਮੈਂ ਤਾਂ ਆਹ ਏਰੀਏ 'ਚ ਆਮ ਆਉਂਦਾ ਰਹਿੰਦਾ। ਹਾਂ, ਜਾਣੀ ਹਾਂ, ਇਹ ਬਹਾਨੇ ਨਾਲ ਆਏ।
ਇਹ ਤਾਂ ਸਾਰੇ ਬਹਾਨੇ ਨਾਲ ਹੀ ਆਏ ਬਹਾਨੇ ਨਾਲ ਹੀ ਆਏ ਨੇ ਸਾਰੇ।
ਜੇ ਨਾ ਗੱਡੀ ਲੈਂਦੇ ਕਿਹੜੇ ਨੇ?
ਇਹ ਵੀ ਗੱਡੀ ਚੱਲਦੀ ਲੱਭ ਰਹੇ ਸੀ ਜੱਗੇ ਨੇ। ਜੱਗੇ ਨੇ ਮੈਨੂੰ ਵੀ ਕਈ ਵਾਰ ਕਿਹਾ।
ਅੱਛਾ ਅੱਛਾ।
ਬਾਈ ਇਹਨਾਂ ਦਾ ਵੀ ਇੱਕੋ ਲਖਤ ਵਿਚਾਰ ਬਣ ਗਿਆ ਵੀ ਨਵੀਂ ਲੈਣੀ।
ਹੁਣ ਪੁਰਾਣੀ ਲਓ ਨਾ।
ਇਹ ਕਹਿੰਦਾ ਹੁਣ ਛੱਡੋ, ਕਹਿੰਦਾ ਵੀ
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ।
i20 ਕਢਾਈ ਇਹਨਾਂ ਨੇ।
ਹਾਂ, ਨਹੀਂ, ਬਹੁਤ ਵਧੀਆ। ਹਾਂਜੀ।
ਠੀਕ ਹੈ ਜੀ। ਚਲੋ, ਅੱਗੇ ਦੀ ਵੀਡੀਓ ਬਣਾਉਣੇ ਆਪਾਂ ਹੁਣ।
ਵਧੀਆ ਜੀ, ਵਧੀਆ।
ਹਾਂ।
ਕਾਲੇ ਭਾ ਨੂੰ ਵੀ ਮਿਲ ਲੈਣਾ ਸੀ, ਪਰ ਚਲੋ ਅੱਜ।
ਕਾਲਾ ਬਾਈ ਥੋੜੀ ਬਾਈ ਦੀ ਉਹਦਾ ਅੱਜ ਬਹੁਤ ਤੱਤਾ ਤਾ ਆਉਣ ਨੂੰ। ਉਹ ਥੋੜੀ ਰਿਸ਼ਤੇਦਾਰੀ ਆ ਕੇ ਮਜਬੂਰੀ ਹੋ ਗਈ ਬਾਈ ਦੀ।
ਹਾਂ, ਉਹਦੀ ਮਜਬੂਰੀ ਹੋ ਗਈ।
ਹਾਂ।
ਨਹੀਂ, ਨਾਲੇ ਫਿਰ ਇਦਾਂ ਦੇ ਕੰਮ 'ਚ ਜਾਣਾ ਵੀ
ਨਾ ਨਾ, ਜਾਣਾ ਪੈਂਦਾ ਜੀ, ਹਾਂ, ਸਹੀ ਗੱਲ ਹੈ ਜੀ। ਠੀਕ ਹੈ ਜੀ।
ਹਾਂ, ਨਹੀਂ ਤੇ ਉਹਨੇ ਵੀ ਆ ਹੀ ਜਾਣਾ ਸੀ।
ਬਿਲਕੁਲ ਬਿਲਕੁਲ ਜੀ।
ਨਹੀਂ ਤਾਂ ਪੱਕਾ ਤਾਂ।
ਤੇ ਲੋ ਬਾਈ, ਭੰਡਾਰੀ ਕਾਰ ਬਾਜ਼ਾਰ ਤੇ ਫੇਰ ਪਹੁੰਚ ਗਏ ਅੱਜ। ਵੈਸੇ ਕਾਰ ਤਾਂ ਆਪਾਂ ਤੁਹਾਨੂੰ ਪਤਾ ਲੈ ਲਈ, ਉਦਾਂ ਹੀ ਆਪਾਂ ਇੱਕ ਗਾਹਾਂ ਟਰੈਕਟਰ ਦੇਖਣ ਚੱਲੇ ਆਂ ਬਾਈ ਨਾਲ ਹੀ ਦੇ ਘਰਾਂ। ਬਾਈ ਕਹਿੰਦੇ ਮਿਲ ਕੇ ਵੀ ਜਾਇਓ ਜ਼ਰੂਰ। ਤੇ ਉਰੇ ਖੜ ਗਏ ਸੀ ਰਸਤੇ 'ਚ ਜਾਂਦੇ ਹੋਏ। ਤੇ ਲੋ ਜੀ ਬਾਈ, ਬਾਈ ਉਹਨਾਂ ਦੇ ਘਰੇ ਪਹੁੰਚ ਗਏ ਆਪਾਂ। ਤੇ ਬਾਈ ਨੇ ਸਪੈਸ਼ਲ ਲੈ ਕੇ ਆਏ ਵੀ ਸਾਨੂੰ ਲੈ ਕੇ ਜਾਣਾ, ਵੀ ਕੋਲ ਆਏ ਵੀ ਮੁੜਨ ਨਹੀਂ ਦੇਣੇ ਹੁਣ।
ਨਹੀਂ ਦੇਣੇ, ਮੈਂ ਕਿਹਾ ਇਦਾਂ ਕਿੱਦਾਂ ਮੁੜ ਜਾਓਗੇ?
ਤੇ ਜੱਗੇ ਦਾ ਡੈਡੀ ਵੀ ਨਾਲ ਆਇਆ ਉਧਰ ਬਾਈ, ਗੱਡੀ ਦਾ ਪੈਸੇ ਪੂਸੇ ਕਰ ਰਹੇ ਸੈਟਿੰਗ। ਤੇ ਟਰੈਕਟਰ ਦੇਖੋ ਤਾਂ ਠੀਕ ਹੈ ਜੀ।
ਟਰੈਕਟਰ ਓਕੇ।
ਹਾਂ।
ਟਰੈਕਟਰ ਇੱਕ ਨੰਬਰ ਆ। ਦੇਖੋ, ਨਿੰਦਣੇ ਵਾਲੀ ਚੀਜ਼ ਆ, ਉਹ ਨਿੰਦੋ।
ਨਾ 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 ਨਾ, ਗੱਲ ਸਹੀ ਆ ਬਾਈ। ਕਿੰਨਾ ਮਾਡਲ ਹੈ ਜੀ?
17 ਮਾਡਲ ਭਾਜੀ।
17 ਮਾਡਲ ਹੈ, ਠੀਕ ਹੈ ਬਾਈ, 2017 ਮਾਡਲ ਹੈ। ਟਾਇਰ ਟੱਪਾ ਨਾਲ ਦਾ ਹੀ ਹੈ ਜੀ?
ਨਾਲ ਦਾ ਹੀ, ਨਾਲ ਦਾ।
ਠੀਕ ਹੈ ਜੀ।
ਬਿਲਕੁਲ ਨਾਲ ਦਾ।
ਲੋ ਬਾਈ।
ਹੁਣ ਦੂਜੇ ਥਾਂ ਆ ਗਿਆ।
ਹਾਂਜੀ ਹਾਂ, ਇਹ ਬਾਈ ਨੇ ਵੀ ਆਪਣੇ ਰਿਸ਼ਤੇਦਾਰ ਤੋਂ ਲਿਆ ਸੀ। ਜਦੋਂ ਲਿਆ ਸੀ, ਜਦ ਵੀ ਬਾਈ ਨੇ ਪੁੱਛ ਕੇ ਲਿਆ ਤਾ ਆਪਾਂ ਨੇ। ਹਾਂ।
ਤੁਹਾਡੀ ਸਲਾਹ ਨਾਲ ਹੀ।
ਹਾਂ, ਟਰੈਕਟਰ ਬਹੁਤ ਸਾਫ਼ ਹੈ, ਐਨ ਓਕੇ ਪੂਰਾ। ਰੰਗ ਰੂਪ ਦਾ ਸਾਰਾ ਓਰੀਜਨਲ ਹੈ ਨਾ ਜੀ?
ਹਾਂਜੀ, ਓਰੀਜਨਲ।
ਛਤਰੀ ਤਾਂ ਨਹੀਂ ਹੈਗੀ?
ਹਾਂਜੀ।
ਛਤਰੀ
ਹੈਗੀ।
ਛਤਰੀ ਹੈਗੀ ਆ, ਖੋਲੀ ਵੀ ਆ ਬਾਈ ਇਹਨਾਂ ਨੇ। ਬਾਈ ਬਿਲਕੁਲ ਮਾਰ ਕੇ ਦੇਖੋ, ਨਾਲ ਦੇ ਆ ਟਾਇਰਾਂ ਦੇ।
ਹਾਂ, ਇੱਕ ਲੱਗੀ, ਇੱਕ ਹੁੱਕ ਹੋਰ ਹੈ।
ਟਾਇਰ ਟੱਪਾ ਨਾਲ ਦਾ ਹੀ ਆ।
ਹਾਂ, ਦੂਜੀ ਖੋਲੀ ਹੈ। ਹਾਂ, ਹੁੱਕ ਦੋ ਨੇ ਹੁੱਕਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਵੀ ਇਦਾਂ ਹੀ ਨਵੀਆਂ ਹੀ ਹੁੱਕ ਹੈ।
ਬਾਕੀ ਬਾਈ ਮਰਾੜ ਮਰੂੜ ਐਨ ਵਧੀਆ ਟਰੈਕਟਰ ਦੇ ਪਏ ਸਾਫ਼, ਤੇ ਟਰੈਕਟਰ ਪੂਰਾ ਮਤਲਬ ਕਿ ਓਰੀਜਨਲ ਆ, ਕਿਸੇ ਪਾਸੇ ਤੋਂ ਕੋਈ ਉਹ ਨਹੀਂ ਹੈਗਾ।
ਹਾਂ
ਤੁਹਾਨੂੰ ਪਤਾ ਜ਼ਿਮੀਂਦਾਰ ਦਾ ਟਰੈਕਟਰ ਆ। ਟਾਇਰ ਅੱਧੇ ਕੁ ਮੰਨ ਲਓ ਤੁਸੀਂ, ਅੱਧੇ ਕੁ ਹੈਗੇ ਆ ਪਿਛਲੇ, ਮੁਰਲੇ ਟਾਇਰ ਵੱਧ ਹੋਣਗੇ ਬਾਈ। ਤੇ ਬੰਪਰ ਵੀ ਮੁਰਲਾ ਬਾਈ ਹੈਵੀ ਲੱਗਿਆ ਵਾ। ਨੰਬਰ ਬਾਈ PB08 Jalandhar ਦਾ। ਤੇ ਬਾਈ ਇਹਨਾਂ ਦਾ ਬਾਈ ਮਨ ਹੈਗਾ ਟਰੈਕਟਰ ਦੇਣ ਦਾ, ਤੇ ਟਰੈਕਟਰ ਦੀ ਜਾਣੀ ਕਿ ਬਾਈ ਦੀ ਫੁੱਲ ਗਾਰੰਟੀ ਹੈ ਨਾ। ਤੇ ਜੇ ਕਿਸੇ ਦਾ ਮਨ ਹੋਇਆ ਬਾਈ, ਇੱਕ ਦਿਨ ਉਦੋਂ ਮੈਨੂੰ ਬਾਈ ਦਾ ਫੋਨ ਆਇਆ ਸੀ ਸਪੈਸ਼ਲ, ਉਹਦਾ ਬਾਈ ਲੋਕਲ ਆ, ਉਹ ਬਾਈ ਦਾ ਮਨ ਸੀ ਲੈਣ ਦਾ। ਹਾਂ, ਤੇ ਬਾਕੀ ਬਾਈ ਨੇ ਡਿਮਾਂਡ ਕਰਦੇ ਆ ਜੀ 5 ਲੱਖ ਰੁਪਈਆ, ਮਾੜਾ ਮੋਟਾ ਮਾਣ ਤਾਣ ਬਾਈ ਹੋ ਜਾਊਗਾ।
ਆ ਗਏ, ਆ ਗਏ, ਆ ਗਏ।
ਠੀਕ ਹੈ ਜੀ। ਤੇ ਬਾਈ ਦਾ ਕਹਿੰਦਾ ਵੀ ਤੁਸੀਂ ਉਹ ਸੌਦਾ ਕਰੋ। ਮੈਂ ਕਿਹਾ ਬਾਈ ਵੀ ਅਸੀਂ ਅੱਜ ਆਏ ਗੱਡੀ ਲੈਣ, ਫੇਰ ਮੈਂ ਕਿਹਾ ਜੇ ਬਾਅਦ ਵਿੱਚ ਜਾ ਕੇ ਜੇ ਮੈਂ ਕਿਹਾ ਤੁਹਾਡਾ ਉਰੇ ਲੋਕਲ ਵਿਕ ਜਾਵੇ ਤਾਂ ਜ਼ਿਆਦਾ ਵਧੀਆ, ਸਾਨੂੰ ਵੱਧ ਖੁਸ਼ੀ ਹੋਊਗੀ, ਤੁਹਾਡੇ ਨੂੰ ਚਾਰ ਪੈਸੇ ਵੱਧ ਮਿਲ ਜਾਣ। ਠੀਕ ਨਹੀਂ ਬਾਈ?
ਹਾਂ, ਬਿਲਕੁਲ ਬਿਲਕੁਲ।
ਮੇਰਾ ਯਾਨੀ ਕਿ ਆਹੀ ਮਨ ਆ ਲੈਣ ਦਾ, ਆਪਾਂ ਵੀ ਤੁਹਾਡਾ ਟਰੈਕਟਰ ਕਰ ਲਈਏ ਲੋਕਲ।
ਹਾਂ,
ਇਹਦਾ ਬਾਈ ਤੁਹਾਡਾ ਇਸ ਏਰੀਏ 'ਚ ਫਾਰਮ ਟਰੈਕ ਦਾ ਲੋਕ ਸ਼ੌਕੀਨ ਵੱਧ ਆ।
ਵੱਧ ਨੇ, ਵੱਧ ਨੇ, ਵੱਧ।
ਹਾਂ, ਇਹ ਏਰੀਏ 'ਚ ਆਪਾਂ ਨੂੰ ਬਹੁਤ ਬੰਦੇ ਦੇਖਦੇ ਨੇ।
ਹਾਂਜੀ ਹਾਂਜੀ ਹਾਂਜੀ,
ਤੇ ਜੇ ਜਾਣੀ ਕਿ ਵੀ ਟਰੈਕਟਰ ਹੀ ਬਾਈ ਐਨ ਪੂਰੀ ਓਕੇ ਤਸੱਲੀ ਹੈ ਜੀ।
ਪੂਰੀ ਤਸੱਲੀ, ਪੂਰੀ ਤਸੱਲੀ, ਜਿੱਦਾਂ ਮਰਜ਼ੀ ਕੋਈ ਬਾਹ ਕੇ ਚੈੱਕ ਕਰੇ, ਜਿੱਦਾਂ ਮਰਜ਼ੀ ਆਪਣੀ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ, ਬਾਅਦ ਚ ਲੈ ਜਾਵੇ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਜੱਗਾ ਅੰਕਲ ਨੇ ਤਾਂ ਹੁਣੀ ਟਰੈਕਟਰ ਵੀ ਆਹੀ ਇਹਦੇ ਨਾਲ ਦਾ ਹੀ ਲਿਆ।
ਹਾਂ, ਮੈਂ 17 ਹੀ ਦਿੱਤਾ।
ਮੇਰੇ ਹਿਸਾਬ ਨਾਲ ਇਹ 6 ਮਹੀਨੇ ਘੁੰਮੇ ਆ ਟਰੈਕਟਰ ਨੂੰ,
ਹਾਂ, ਘੁੰਮਿਆ ਘੁੰਮਿਆ ਤੁਹਾਡੇ।
ਬਹੁਤ।
ਹਾਂਜੀ, ਨਹੀਂ
ਕੋਈ ਇਹਨਾਂ ਨੇ ਏਰੀਆ ਨਹੀਂ ਛੱਡਿਆ,
ਪੰਜਾਬ ਤਾਂ ਸਾਰੇ ਹੀ ਗਾਹਤਾ,
ਛੱਡਿਆ।
ਕੋਈ ਵਪਾਰੀ ਨਹੀਂ ਛੱਡਿਆ,
ਹਿਮਾਚਲ ਵੀ, ਹਿਮਾਚਲ ਵੀ, ਹਿਮਾਚਲ ਹਿਮਾਚਲ ਵੀ ਜਾਏ ਜੀ।
ਹਿਮਾਚਲ ਵੀ, ਹਿਮਾਚਲ ਵੀ ਅੱਧਾ ਗਾਹਤਾ, ਹਿਮਾਚਲ ਵੀ। ਹਾਂ,
ਬਹੁਤ
ਹਾਂ,
ਅਸੀਂ ਮੰਗਦੇ ਸੁਨੱਖਾ ਟਰੈਕਟਰ ਏ, ਸੁਨੱਖਾ
ਘੁੰਮ ਕੇ ਟਰੈਕਟਰ ਲਿਆ। ਹਾਂ,
ਹਾਂਜੀ ਹਾਂਜੀ, ਨਹੀਂ ਮਿਲਦਾ
ਮਿਲਦਾ ਨਹੀਂ ਤਾਂ ਉਹੀ ਜਿਹੇ ਬਥੇਰੇ ਮਿਲਦੇ ਨੇ।
ਟਰੈਕਟਰ ਆਪਣੇ ਵਾਲੇ ਨਾਲ ਦਾ ਹੀ ਹੈ ਜੀ ਇਹ,
ਹਾਂ,
ਹਾਂ, ਉਹੀ ਉਹੀ ਉਹੀ।
ਉਹੀ ਕੰਡੀਸ਼ਨ ਆ ਟਰੈਕਟਰ ਦੀ। ਹਾਂ,
ਟਾਇਰ ਵੀ ਉਨੇ ਹੀ ਆ,
ਉਨੇ
ਟਾਇਰ ਵੀ ਉਨਾ ਹੀ। ਹਾਂ,
ਟਾਇਰ ਵੀ ਉਨੇ ਹੀ ਆ।
ਉਨੇ ਟਾਇਰ ਨੇ, ਇੱਕੋ ਸੇਮ ਹੀ ਹੈ ਸਾਰਾ ਕੁਝ।
ਅਸੀਂ ਕਹਿੰਦੇ ਵੀ ਸਾਡੇ ਤੇ ਵੱਧ ਆ, ਟਾਇਰ ਵੀ ਉਨੇ ਹੀ।
ਹਾਂਜੀ ਹਾਂਜੀ ਹਾਂ,
ਸਭ ਤੋਂ ਬੜੀ ਗੱਲ ਆ ਬਾਈ ਟਾਇਰ ਨਾਲ ਦੇ ਆ, ਕੋਈ ਚੀਜ਼ ਚੇਂਜ ਨਹੀਂ ਹੋਈ ਵੀ।
ਹਾਂ,
ਛਤਰੀ ਹੈਗੀ ਉਹ ਮਤਲਬ ਕਿ ਲੱਗ ਪਈ ਆ।
ਹਾਂਜੀ ਹਾਂਜੀ ਹਾਂਜੀ, ਛਤਰੀ ਬਿਲਕੁਲ ਨਵੀਂ ਪਈ ਹੈ।
2600 ਘੰਟੇ ਬਾਈ, ਮਾੜਾ ਸਟਾਰਟ ਕਰਕੇ ਦਿਖਾ ਦਿਓ ਇੱਕ ਵਾਰ। ਲੋ ਬਾਈ, ਇੱਕ ਵਾਰ ਤੁਹਾਨੂੰ ਸਟਾਰਟਿੰਗ ਚੈੱਕ ਕਰਾ ਦਿੰਦੇ ਟਰੈਕਟਰ ਦੀ। ਲੋ ਜੀ, ਸਟਾਰਟਿੰਗ ਕਰ ਲਓ ਚੈੱਕ, ਪੂਰਾ ਓਕੇ ਟਰੈਕਟਰ ਹੈ ਨਾ। ਬਸ ਕਰ ਦਿਓ ਜੀ ਬੰਦ। ਠੀਕ ਹੈ ਜੀ। ਤੇ ਬਾਕੀ ਬਾਈ ਆਪਣਾ ਪਿੰਡ ਦੱਸਿਓ ਮਾੜਾ ਜਿਹਾ ਜੀ।
ਪਿੰਡ ਆਪਣਾ ਨਡਾਲੀ ਹੈ ਜੀ, ਬੇਗੋਵਾਲ ਤੋਂ 4 ਕਿਲੋਮੀਟਰ।
ਬੇਗੋਵਾਲ ਤੋਂ 4 ਕਿਲੋਮੀਟਰ ਪੈ ਗਿਆ।
ਹਾਂਜੀ ਹਾਂਜੀ ਹਾਂਜੀ, ਨਡਾਲੀ ਪਿੰਡ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਮਾੜਾ ਜਿਹਾ ਆਪਣਾ ਫੋਨ ਨੰਬਰ ਬੋਲ ਦਿਓ ਵਿੱਚ ਵੀਡੀਓ ਦੇ।
ਹਾਂ, 9464411909।
ਠੀਕ ਹੈ ਜੀ,
ਹਾਂਜੀ, 9464411909 ਮੇਰਾ ਫੋਨ ਨੰਬਰ ਹੈ ਜੀ।
ਠੀਕ ਹੈ ਜੀ। ਆਪਾਂ ਨੇ 5 ਲੱਖ ਦੀ ਡਿਮਾਂਡ ਕਰਤੀ ਜੀ।
ਹਾਂਜੀ, ਬਿਲਕੁਲ ਬਿਲਕੁਲ,
ਠੀਕ ਹੈ ਜੀ। ਬਾਕੀ ਮਾੜਾ ਮੋਟਾ ਜਿਹੜਾ ਕੋਈ ਆਊਗਾ ਮਾੜਾ ਮੋਟਾ ਮਾਣ ਤਾਣ ਕਰ ਦਿਓ ਥੋੜਾ ਬਹੁਤਾ।
ਮੌਕੇ ਪਰ ਹੋਊਗਾ।
ਕੋਈ ਗੱਲ ਨਹੀਂ
ਠੀਕ ਨਹੀਂ?
ਹਾਂ, ਨਾ ਚਲ ਮੌਕੇ ਪਰ ਹੁੰਦਾ
ਸਾਹਿਬ, ਕੋਈ ਗੱਲ ਨਹੀਂ, ਤੁਹਾਡੇ ਨਾਲ ਹੀ ਆ।
ਹਾਂ
ਹਾਂਜੀ,
ਜਾਂ ਸੌਦਾ ਹੁੰਦਾ ਮਾੜਾ ਦਾ ਲੈ ਹੁੰਦਾ।
ਹਾਂ, ਮਾੜਾ ਮੋਟਾ ਕਰ ਦਿਓ ਜੋ ਵੀ ਤੁਹਾਡਾ ਹੋਇਆ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਭਾਈ, ਕੋਈ ਗੱਲ ਨਹੀਂ।
ਬਾਕੀ ਬਾਈ ਆ ਚੀਜ਼ ਟਰੈਕਟਰ ਆ ਕੇ ਦੇਖਿਓ, ਠੀਕ ਨਹੀਂ?
ਹਾਂ, ਸਾਰਾ ਓਰੀਜਨਲ ਹੈ ਜੀ, ਬਿਲਕੁਲ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਹੀਂ, ਆਪਾਂ ਜ਼ਿੰਮੇਵਾਰੀ ਵਾਲਾ ਕੰਮ ਹੈ।
ਹਾਂ, ਠੀਕ ਆ ਜੀ, ਓਕੇ ਜੀ,
ਹਾਂਜੀ ਹਾਂਜੀ, ਮੈਂ ਸਾਰਾ ਇਹ ਪੂਰਾ ਆਇਲ ਜਿਹੜਾ ਚੇਂਜ ਕੀਤਾ ਹੈ।
ਬਸ ਠੀਕ ਹੈ ਜੀ।
ਹਾਂਜੀ, ਗੇਅਰ ਦਾ, ਹਿੱਸੇ ਦਾ, ਇੰਜਣ ਦਾ।
ਠੀਕ ਹੈ ਜੀ। ਓਕੇ।
ਹਾਂਜੀ ਹਾਂਜੀ, ਸਾਰਾ ਕੁਝ ਓਕੇ ਆ, ਕਿਸੇ ਗੱਲੋਂ ਕੋਈ ਕਮੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਚਲੋ ਠੀਕ ਹੈ ਜੀ ਜੱਗੂ।
ਤੇ ਇੱਕ ਚੱਲੀਏ ਜੀ?
ਫੋਨ ਫੇਰ ਆ ਗਿਆ।
ਚਲੋ ਚਲੋ ਭਾਈ, ਹੋ ਗਿਆ ਜੀ ਓਕੇ ਸਾਰਾ ਕੁਝ?
ਹਾਂ, ਓਕੇ ਜੀ, ਓਕੇ।
ਆਜੋ, ਮਾੜੀ ਫੋਟੋ ਕਰ ਲਈ ਇੱਕ ਮਿੰਟ, ਉਰੇ ਨੂੰ ਆਜੋ ਭਾਈ।
ਆ ਜਾਓ ਜੀ।
ਲੋ ਬਾਈ, ਥੋੜਾ ਜਿਹਾ ਛੋਟ ਪਿੱਛੇ ਰੌਲਾ ਪੈ ਗਿਆ ਤਾਂ ਬਾਈ। ਬਾਈ ਨੇ ਕਹਿੰਦਾ ਸਾਡੇ ਛੋਟ ਦਾ ਰਿਵਾਜ ਨਹੀਂ। ਮੈਂ ਕਿਹਾ ਅਸੀਂ ਨਹੀਂ ਛੋਟ ਬਿਨਾਂ ਤੁਰਦੇ ਹੈਗੇ।
ਛੋਟ ਤਾਂ ਲੈਣੀ ਸੀ।
ਹੈ ਜੀ?
ਛੋਟ ਤਾਂ ਲੈਣੀ ਓ ਲੈਣੀ ਸੀ।
ਕਹਿੰਦਾ ਛੋਟ ਤਾਂ ਜ਼ਰੂਰੀ ਹੈ ਜੀ।
ਮੈਂ ਸਾਡੇ ਤਾਂ ਰਿਵਾਜ ਆ ਭਾਈ। ਹਾਂ, ਚਾਹੇ ਤੁਹਾਡੇ ਹੋਵੇ ਨਾ ਹੋਵੇ।
ਛੋਟ ਦਾ ਰਿਵਾਜ ਆ, ਅਸੀਂ ਛੋਟ ਬਿਨਾਂ ਕਿਹਾ ਤੁਰਦੇ ਨਹੀਂ ਹੈਗੇ।
ਹਾਂ, ਅਸੀਂ ਇਹ ਨਹੀਂ ਕਹਿੰਦੇ ਵੀ ਇੰਨੇ ਦੇ ਦੇ, ਤਾਂ ਖੁਸ਼ੀ ਦੇ ਦੇਣੀ ਹੈ।
ਹਾਂ, ਜੇ 10 ਰੁਪਏ ਦੇ ਦੇ। ਹਾਂ, ਠੀਕ ਆ, ਖੁਸ਼ ਆ ਜੀ, ਠੀਕ ਠੀਕ ਆ।
ਹਾਂ, ਹੁਣ ਬਾਈ ਨੇ 500 ਦੇ ਦਿੱਤਾ ਜੋੜ ਦਾ, ਅਸੀਂ ਖੁਸ਼ ਹਾਂ। ਅਸੀਂ ਕਿਹੜੇ ਕਹਿੰਦੇ ਵੀ ਹਜ਼ਾਰੇ ਦੇਣੇ।
ਆਜੋ, ਮਾੜੀ ਫੋਟੋ ਕਰਾ ਲਓ ਬਾਈ, ਆਜੋ ਬਾਈ ਨੂੰ ਆਈ ਆਈ ਫੜਾ ਦਿਓ ਜੇ ਕੋਈ ਚੱਕਰ ਨਹੀਂ।
ਆ ਜਾਓ।
ਲਓ ਜੀ,
ਮੈਂ ਇੱਥੇ ਚਾਚੇ
ਬਸ ਠੀਕ ਹੈ ਜੀ।
ਆ ਚਾਚੇ ਕਹਿੰਦੀ ਹੋ ਗਿਆ ਭਾਈ।
ਲਓ ਜੀ ਬਾਈ, ਹੋਰ ਦੀਪ ਹੋ ਗਿਆ ਓਕੇ ਬਾਈ?
ਬਣਾਈਆਂ ਹੋ ਗਈਆਂ ਬਾਈ।
ਚੱਲੀਏ ਫਿਰ ਹੁਣ?
ਠੀਕ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਡਰਾਈਵਰ ਜੱਗੂ ਆ ਕਰਦੀ ਆ ਡਰਾਈਵਰ।
ਹਾਂਜੀ, ਹਾਂ ਹਾਂ ਬਾਈ, ਮਾੜਾ ਜਿਹਾ ਆਹ ਥਾਰ ਬਾਰੇ ਦੱਸ ਦਿਓ ਆਪਣੇ, ਥਾਰ ਇੱਕ ਬੰਦੇ ਲਿਆ।
ਥਾਰ ਵੀਰ ਜੀ 2000 ਹੈਗੀ 21 ਮਾਡਲ, ਦਸੰਬਰ ਮਹੀਨੇ ਦੀ ਕਾਰ ਹੈਗੀ ਹੈ, ਚੱਲੀ ਹੈਗੀ 25,000 ਕਿਲੋਮੀਟਰ।
ਅੱਛਾ ਜੀ, 25,000, ਠੀਕ ਹੈ ਜੀ।
ਅਲਾਈ ਟਾਇਰ 3 ਲੱਖ ਰੁਪਏ ਦੇ ਐਕਸਟਰਾ ਲੱਗੇ ਆ।
ਓਕੇ ਜੀ।
ਇਹ ਤੁਹਾਨੂੰ ਮਿਲੂਗੀ 16 ਲੱਖ ਰੁਪਏ।
16 ਲੱਖ ਦੀ, 16 ਲੱਖ ਡਿਮਾਂਡ ਆ ਜਾਣੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਗੱਡੀ ਓਰੀਜਨਲ ਆ ਬਾਈ ਸਾਰੀ?
ਕਾਰ ਦੀ ਗਾਰੰਟੀ 100%।
ਠੀਕ ਹੈ ਜੀ। ਬਾਈ ਥਾਰ ਖੜੀ ਆ, ਥਾਰ ਦੇ ਤੁਹਾਨੂੰ ਪਤਾ ਵੀ ਸ਼ੌਕੀਨ ਆ ਪੂਰੇ ਆਪਣੇ ਏਰੀਏ ਵਿੱਚ। ਜੇ ਕਿਸੇ ਨੇ ਲੈਣੀ ਹੋਈ ਤਾਂ ਬਾਈ ਨਾਲ ਕੋਲ ਅੱਜੇ ਲੈ ਕੇ ਆਏ ਹਜੇ, ਗੱਡੀ ਸਾਡੇ ਸਾਹਮਣੇ ਸਾਹਮਣੇ ਆਈ ਆ ਮੂਰੇ ਮੂਰੇ ਹੀ। ਅਲਾਏ ਵੀਲ ਟਾਇਰ ਬਾਈ ਜਮਾਂ ਹੀ ਨਵੇਂ ਪਏ ਹੋਏ ਆ। 25-26 ਹਜ਼ਾਰ ਜਿਹਨਾਂ ਚੱਲੀ ਵੀ ਆ, 4x4 ਆ, ਆਟੋਮੈਟਿਕ ਹੈ ਬਾਈ। ਠੀਕ ਹੈ ਜੀ, ਆਟੋਮੈਟਿਕ ਵਾਲੀ ਇਹ। ਤੇ ਜੇ ਕੋਈ ਥਾਰ ਦਾ ਚਾਹਵਾਨ ਹੋਇਆ ਤਾਂ ਦੇਖ ਲਿਓ, 16 ਲੱਖ ਮੰਗਿਆ ਬਾਈ, ਬਾਕੀ ਕਹਿੰਦੇ ਕਰ ਦੇਣਗੇ। ਨਵੀਂ 19 ਲੱਖ ਦੀ ਪੈਂਦੀ, 3 ਲੱਖ ਦੇ ਕਹਿੰਦਾ ਅਲਾਏ ਵੀਲ ਟਾਇਰ ਲੱਗੇ ਨੇ। ਠੀਕ ਹੈ ਜੀ। ਲੈ ਬਾਈ, ਕਾਲੇ ਬਾਈ ਮੂੰਹ ਮਿੱਠਾ ਲੱਗਿਆ ਕਰਾਉਣ।
ਲੋ ਜੀ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ ਭਰਾਵਾਂ।
ਲੋ ਜੀ ਜਗਦੀਪ, ਤੂੰ ਰਹਿ ਗਿਆ ਭਾਈ ਹੁਣ ਜਿਆਦਾ ਯਾਰ ਟੋਲ
ਤੈਂ ਟਰੈਕਟਰ ਦਵਾ ਦਾ ਦਿੱਤਾ ਹੁਣ, ਇੰਨੀਆਂ ਕਿੰਨੀਆਂ ਚੀਜ਼ਾਂ ਲੈਣੀਆਂ ਆਪਣੀ ਓ ਆ ਇਹ।
ਲਿਆ ਜੀ। ਮੁਬਾਰਕਾਂ ਕਾਲੇ ਵੀਰੇ, ਬਹੁਤ ਬਹੁਤ ਬਾਈ।
ਤੁਹਾਨੂੰ ਬਹੁਤ ਬਹੁਤ ਜੀ।
ਦੇਖ ਲਿਓ ਬਾਈ, ਕੋਈ ਥਾਰ ਵਾਲਾ ਹੋਇਆ ਆਪਣੇ ਇਹਦੇ ਚਾਹਵਾਨ ਦਵਾ ਲੈ ਜੂੰਗਾ, ਗੱਡੀ ਰੇਟ ਨਾਲ ਲੈ ਲਾਂਗੇ ਬਾਈ ਨਾਲ। ਤੇ ਹੁਸ਼ਿਆਰਪੁਰ ਦਾ ਨੰਬਰ ਆ PB07। ਇੱਕ ਬਾਈ ਨਾਲ ਕੋ ਆਈ ਐਂਡੈਵਰ ਗੱਡੀ ਬਾਈ, ਐਂਡੈਵਰ 21 ਮਾਡਲ ਆਈ ਆ। ਇਹ ਵੀ ਇਹਨਾਂ ਕੋ ਅੱਜ ਹੀ ਆਈ ਆ ਗੱਡੀ ਬਾਈ। ਇਹਦੇ ਵੀ ਲਾਈਟ ਟਾਇਰ ਜਮਾਂ ਹੀ ਨਵੇਂ ਹੀ ਲੱਗੇ ਹੋਏ ਆ। ਇੱਕ PB 10 number ਆ ਜੀ, 0034। ਠੀਕ ਹੈ ਜੀ। ਆ ਜਾਓ, ਕਿਸੇ ਨੇ ਐਂਡੈਵਰ ਦਾ ਵੀ ਕੋਈ ਚਾਹਵਾਨ ਹੋਇਆ। ਬਾਕੀ ਕਾਰਾਂ ਹੋਰ ਬਹੁਤ ਖੜੀਆਂ ਬਾਈ, ਆਹ ਦੇਖ ਲਓ, ਸਾਰੀਆਂ ਕਾਰਾਂ ਇਹਨਾਂ ਦੀਆਂ ਖੜੀਆਂ। ਤੇ ਮੇਰੇ ਹਿਸਾਬ ਨਾਲ 20 ਕੁ ਕਾਰਾਂ ਬਾਈ ਇਹਨਾਂ ਕੋਲ, ਪਰ ਕੰਮ ਬਾਈ ਵਧੀਆ ਲੱਗਿਆ, ਗੱਡੀਆਂ ਓਰੀਜਨਲ ਆ। ਜਿਹੜੀਆਂ ਲੱਗੀ ਵੀ ਮਾੜੀ ਮੋਟੇ, ਉਹ ਬਾਈ ਇਹਨਾਂ ਨੇ ਆਪ ਦੱਸਦੇ ਆ ਆਪ ਵੀ ਆਹ ਚੀਜ਼ ਭਾਈ ਤਿਆਰ ਹੋਈ ਵੀ, ਆਹ ਚੀਜ਼ ਅਸੀਂ ਰੰਗ ਕਰਾਇਆ ਵਾ। ਠੀਕ ਆ ਜੀ। ਤੇ ਕੰਮ ਜਾਣੀ ਕਿ ਸਾਫ ਸੁਥਰਾ ਲੱਗਿਆ ਬਾਈ, ਬਹੁਤ ਜਗ੍ਹਾ ਘੁੰਮ ਫਿਰ ਕੇ ਆਏ। ਇੱਕ ਗੱਲ ਜਿਹੜੀ ਸਭ ਤੋਂ ਵਧੀਆ ਲੱਗੀ, ਗੱਡੀਆਂ ਓਰੀਜਨਲ ਆ ਬਾਈ ਏਰੀਏ ਦੀਆਂ, ਗੱਡੀਆਂ ਓਰੀਜਨਲ ਆ ਬਾਈ ਆਹ ਏਰੀਏ 'ਚ। ਹਾਂ ਜੀ।
ਤੇ ਲੋ ਬਾਈ, ਪਹੁੰਚ ਗਏ ਢਾਬੇ ਤੇ। ਬਾਈ ਕਹਿੰਦਾ ਕੌਫੀ ਪੀ ਲਈਏ। ਢਾਬਾ ਪਿੰਡ ਸੋਨਾ, 24 ਘੰਟੇ ਸਰਵਿਸ। ਤੇ ਆ ਖੜੀਆਂ ਬਾਈ ਦੋਹੇ ਕਾਰਾਂ। ਆ ਬਾਈ ਵਾਲੀ ਖੜੀ ਜਿਹੜੀ ਅੱਜ ਲੈ ਕੇ ਆਇਆ, ਉਹ ਆ ਪਿੱਛੇ ਆਪਣੇ ਵਾਲੀ ਖੜੀ ਆ। ਤੇ ਕਾਲਾ ਬਾਈ ਲੈ ਕੇ ਆਇਆ ਚਲਾ ਕੇ ਗੱਡੀ। ਹੁਣ ਇਹ ਦੇਖੀ ਜਾ ਰਹੇ ਆ, ਕੰਪੈਰੀਜ਼ਨ ਕਰ ਰਹੇ ਆ ਵੀ ਕਿਆ ਕਿਆ ਫਰਕ ਆ।
ਮਾਡਲ ਦਾ ਫਰਕ ਦੇਖਦੇ ਆ।
ਹੈ
ਵੀ BXI ਔਰ ZXI ਚ ਕੀ ਫਰਕ ਆ?
ਜਗਦੀਪ, ਰੰਗ ਦਾ ਫਰਕ ਦੇਖ ਯਾਰ, ਉਹ ਗੱਡੀ ਦੀ ਦੇ ਉੱਪਰ ਕਿੰਨੀ ਆ, ਪਤਾ ਨਹੀਂ ਹੋਈ ਵੀ ਆ, ਪਤਾ ਉਹ ਬਣ ਕੇ ਉਹ ਮਰਾਈ ਹੋਈ ਰਵੇ ਰੋਂਗਾ।
ਕੈਮਰੇ 'ਚ ਉਲਟਾ ਦਿਖਦਾ।
ਹਾਂ, ਪਤਾ ਨਹੀਂ ਬਾਈ, ਮੈਨੂੰ ਭੁਲੇਖਾ ਲੱਗਦਾ, ਪਤਾ ਨਹੀਂ ਹੁਣ ਹੈ।
ਨਹੀਂ, ਉਹ ਭੁਲੇਖਾ ਲੱਗਦਾ, ਭੁਲੇਖਾ।
ਨਹੀਂ ਯਾਰ, ਉਹਦਾ ਰੰਗ ਵੱਧ ਚਿੱਟਾ, ਧਿਆਨ ਨਾਲ ਦੇਖੋ ਯਾਰ।
ਉਹ ਮਾੜਾ ਮੋਟਾ ਪਾਣੀ ਦੇ ਫਰਕ ਬੰਦਾ ਪੈ ਜਾਂਦਾ।
ਪਤਾ ਨਹੀਂ ਉਹ ਧੋਤੀ ਵੀ ਅੱਜ ਉਹ ਆਹ।
ਕਿਹੜੀ? ਆਹ ਧੋਤੀ ਵੀ ਆ।
ਹਾਂ, ਧੋਣੇ ਕਰਕੇ ਲੱਗਦੀ ਆ।
ਹੋ ਸਕਦਾ।
ਠੀਕ ਆ ਬਾਈ, ਅਲਾਏ ਵੀਲ ਜਾਣੀ ਕਿ ਦੋਨਾਂ ਨੂੰ ਕੰਪਨੀ ਵਾਲੇ ਪਏ ਵੇ ਆ। ਇਹਦੀ ਉਹਦੇ ਮਾ ਵਿੱਚ ਬੜੀ ਪੱਟੀ ਜੀ ਆ।
ਹਾਂ, ਉਹ ਚ ਸਿਲਵਰ ਆ ਮੜਾ ਜਾਂ।
ਸਿਲਵਰ ਜੀ, ਇਹ ਜਿਹੜੀ ਕਿ ਜੈਡ ਬਲੈਕ ਆ।
ਹਾਂ,
ਕਾਲੀ ਲੈ ਚਲਾ ਕੇ ਕਾਲੇ ਬਾਈ, ਓਕੇ ਚਲਾਈ ਐ ਨਾ?
ਓਕੇ ਓਕੇ, ਬਹੁਤ ਵਧੀਆ।
ਆਉਂਦਾ ਨਜ਼ਾਰਾ ਚਲਾਈ ਜਾਣ, ਨਾਲੇ ਇਹ ਰੋਡ ਪਰ ਤਾਂ ਉਹੀ ਬਹੁਤ ਨਜ਼ਾਰਾ।
ਪੂਰਾ ਪੂਰਾ ਵਧੀਆ ਪੂਰਾ।
100 120 ਦਾ ਪਤਾ ਹੀ ਨਹੀਂ ਲੱਗਦਾ।
ਪੱਕੀ ਗੱਲ।
ਹਾਂ, ਹਾਂ, ਪਤਾ ਨਹੀਂ ਲੱਗਿਆ ਬਾਈ।
ਉਹ ਸਵੇਰੇ ਆਪਾਂ ਗਏ ਹਾਂ ਤੇਰੇ ਵਾਲੀ, ਠੀਕ ਆ, ਰੋਡ ਆਇਆ ਬਾਈ। ਉਹ ਪੂਰੀ ਆ ਨਾ, ਪਿੱਛੇ ਧੁੱਪਾਂ ਨਿਕਲੀ ਹੋਈ ਦੀ।
ਆਪਾਂ ਨੂੰ ਮੇਰੇ ਹਿਸਾਬ ਨਾਲ ਡੇਢ ਕੁ ਘੰਟਾ ਲੱਗਿਆ ਉਰੇ ਤੱਕ ਆਉਣ ਨੂੰ, ਬਾ ਹੁਣ ਤੱਕ ਅੱਧੇ ਘੰਟੇ ਰਸਤਾ ਹੋਰ ਆ।
ਹਾਂ, ਇੰਨਾ ਕੁ ਲੱਗ।
ਲੋ ਬਾਈ, ਚਾਹ ਪਾਣੀ ਪੀ ਕੇ ਹੁਣ ਡਰਾਈਵਰ ਚੇਂਜ ਆ,
ਭਾਈ ਆਇਆ, ਮੈਂ ਕਹਿੰਦਾ ਭੱਠਾ ਸਾਹਿਬ ਜਾਣਾ।
ਜਗਦੀਪ ਚੱਲੂਗਾ ਬਾਈ ਹੁਣ ਗੱਡੀ ਲੈ ਕੇ।
ਮੂਰੇ ਮੂਰੇ ਚੱਲਦੇ ਪਿੱਛੇ ਨੂੰ। ਭੱਠਾ ਵਾਲੀ ਮੁੜਦੀ ਦੁਕਾਨ ਤੇ ਮਠਿਆਈ ਵਾਲੇ ਗੇਟ ਗੇਟ ਉੱਥੇ ਹੀ ਲੈਣੀ ਆ।
ਠੀਕ ਆ ਜੀ,
ਚਲੋ ਦੱਸ ਭਾਈ, ਆਇਆ।
ਚਲੋ ਬਾਈ
ਚੱਲ ਮੂਰੇ ਬੈਠਾ ਹੋਇਆ।
ਉਧਰ ਚਲੋ, ਮੈਨੂੰ ਜਾਣ ਦੇ ਤਾਂ ਮੈਂ ਜਗਦੀਪ ਚੱਲਦੇ ਤੁਸੀਂ ਚਲੋ, ਉਹਦੇ 'ਚ ਬਹਿ ਕੇ ਆ ਜਾਓ।
ਉਹ ਲੱਕੀ ਦਾ ਬਿਠਾ ਲਾ।
ਲੱਕੀ ਬਹਿ ਗਿਆ ਉਧਰ, ਬਹਿ ਜਾ ਉਧਰ, ਕੋਈ ਗੱਲ ਨਹੀਂ, ਉਧਰ ਬਹਿ ਜਾ।
ਕਿੱਧਰ? ਕਿੱਧਰ ਮਾਫੀ ਉਠਾਓ ਦੱਸ ਮਿੰਟ।
ਲੋ ਜੀ, ਆ ਜਾਓ ਭਾਈ, ਕਾਲੇ ਵਾਲੀ ਗੱਡੀ 'ਚ ਵੀ ਬਹਿ ਜਾਈਏ ਜਗਦੀਪ। ਲੈ ਬਾਈ,
ਮੈਂ ਤਾਂ ਕਾਲੇ ਨੂੰ ਕਿਹਾ ਚਲਾ ਲਾ ਤੂੰ ਯਾਰ, ਮੇਰਾ ਪੈਰ।
ਕਾਲੇ ਵਾਲੀ ਗੱਡੀ ਦੇ ਕਰੋ ਦਰਸ਼ਨ। ਇਹਦੇ ਨਾਲ ਬਾਈ ਸਕਰੀਨ ਲੱਗੀ ਵੀ ਆ, ਠੀਕ ਹੈ ਜੀ। ਤੇ ਇੱਕ ਆਹ ਫੰਕਸ਼ਨ ਹੈਗੇ ਨਵੇਂ, ਤੇ ਏਅਰ ਬੈਗ ਤਾਂ ਆਪਣੇ ਵਿੱਚ ਵੀ ਹੈਗੇ ਆ, ਸਾਰਾ ਕੁਝ ਉਹੀ ਕੁਛ ਆ। ਉਹਦੀ ਬਾਈ ਕਿਆ ਫਰਕ ਹੈ ਪਤਾ ਕੁਛ? ਇਹਦਾ ਫਰਕ ਆ ਬਾਈ।
ਬਾਈ ਮੈਨੂੰ ਨੀ, ਇਹਦੇ ਤੇਰੇ ਵਾਲੇ ਦੇ ਇੱਕ ਪਾਸੇ, ਇਹਦੇ ਇੱਧਰ ਵੀ ਆ, ਇਹਦੇ ਕਹਾ ਇਹ।
ਹਾਂ ਹਾਂ। ਲੋ ਜੀ, ਪਹੁੰਚ ਗਏ ਆਪਾਂ ਰੋਪੜ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਤੇ ਬਾਈ ਕਹਿੰਦਾ ਵੀ ਮਹਾਰਾਜ ਕੋਲ ਪਹਿਲਾਂ ਇੱਕ ਵਾਰ ਗੱਡੀ ਦੇ ਦਰਸ਼ਨ ਕਰਾ ਕੇ ਲੈ ਕੇ ਜਾਣੇ, ਫੇਰ ਘਰਾਂ ਲੈ ਕੇ ਜਾਣੇ ਆ। ਠੀਕ ਹੈ ਜੀ। ਤੇ ਬਾਈ ਨੇ ਵੀ ਆ ਗਏ ਪਿੱਛੇ, ਮੈਂ ਜਗਦੀਪ ਲੈ ਕੇ ਆਇਆ ਗੱਡੀ ਬਾਈ। ਤੇ ਇਹਦਾ ਆਪਾਂ ਦੱਸ ਦੇਣਾ ਜਿਹੜੇ ਵੀਰ ਆਪਾਂ ਨੂੰ ਦੇਖ ਰਹੇ ਆ, ਇਹ ਪਾਤਸ਼ਾਹੀ ਦਸਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਭੱਠਾ ਸਾਹਿਬ। ਤੇ ਇੱਥੇ ਗੁਰੂ ਸਾਹਿਬ ਦੇ ਭੱਠਾ ਹੁੰਦਾ ਸੀਗਾ ਉਰੇ।
ਗੁਰਦੁਆਰਾ ਭੱਠਾ ਸਾਹਿਬ। ਸਤਿਨਾਮ ਵਾਹਿਗੁਰੂ, ਸਤਿਨਾਮ ਜੀ। ਲੋ ਜੀ, ਕਰੋ ਦਰਸ਼ਨ ਗੁਰਦੁਆਰਾ ਭੱਠਾ ਸਾਹਿਬ। ਤੇ ਹੁਣ ਘਰ ਨੂੰ ਪਾ ਦਈਏ ਚਾਲੇ ਬਾਈ। ਤੇ ਲੋ ਜੀ, ਗੁਰਦੁਆਰਾ ਭੱਠਾ ਸਾਹਿਬ ਦਰਸ਼ਨ ਕਰ ਲਏ ਬਾਈ ਆਪਾਂ ਨੇ, ਤੇ ਹੁਣ ਬਸ ਵੀ ਸਮਾਪਤੀ ਆ ਹੁਣ ਵੀਡੀਓ ਦੀ ਵੀ, ਓਕੇ ਆ ਬਸ। ਤੇ ਇਹਦੀ ਬਾਈ ਚੱਲੀਏ ਘਰ ਨੂੰ ਵੀਰੇ ਹੁਣ।
ਜਾਣਾ ਹੀ ਪੈਣਾ ਵੀਰੇ ਹੁਣ।
ਤੇ ਠੀਕ ਆ ਬਾਈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਵਿੱਚ। ਧੰਨਵਾਦ ਸਾਰਿਆਂ ਦਾ ਜੀ।